ਮੈਂ ਤੁਹਾਡੇ ਸਾਹਮਣੇ ਕਹਿ ਰਿਹਾ, ਆ ਦਿੱਲੀ ਵਾਲਿਆਂ ਨੇ ਤਾਂ ਉਦੋਂ ਬਾਅਦ ਆਪਾਂ ਨੂੰ ਦਿਸਣਾ ਨਹੀਂ। ਆ ਜਿਹੜੇ ਪੰਜਾਬ ਵਾਲੇ ਰਿਪਰੈਜ਼ੈਂਟੇਟਿਵ ਨੇ, ਇਹਨਾਂ ਨੂੰ ਪੁੱਛਾਂਗੇ ਕਿ ਜਿਤਾਇਆ ਸੀ ਜਿਨ੍ਹਾਂ ਨੇ, ਉਹਨਾਂ ਦੀ ਗੱਲ ਨਹੀਂ ਸੁਣੀ, ਹੁਣ ਜਾ ਕੇ ਰਹਿ ਲਓ ਦਿੱਲੀ ਤੁਸੀਂ ਵੀ। ਉਹ ਬੰਦਿਓ ਰੱਬ ਦਿਓ, ਤੁਹਾਡਾ ਇਲਾਕਾ, ਤੁਹਾਡੀ ਕੌਂਸਟੀਟਿਊਂਸੀ, ਤੁਹਾਡੇ ਬੰਦਿਆਂ ਦੀਆਂ ਦੁਕਾਨਾਂ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਤੇ ਤੁਸੀਂ ਨਾਲ ਨਹੀਂ ਖੜ ਰਹੇ। ਆ ਮੈਂ ਰੋਮਨ ਤੋਂ ਪੁੱਛਿਆ, ਮੈਂ ਕਿਹਾ ਯਾਰ ਇਹ ਜਿਹੜਾ ਲੋਕਲ ਐਮਐਲਏ ਹੈ ਇਹ ਕੀ ਆਂਦਾ? ਉਹ ਆਂਦਾ ਜੀ ਮੈਂ ਇਹਨਾਂ ਦੀ ਜਿਹੜੀ ਜੇਪੀਸੀ ਆਊਗੀ ਉਹਦੇ ਅੱਗੇ ਪੈ ਜਾਊਂਗਾ। ਹੁਣ ਮੈਨੂੰ ਇਹ ਦੱਸੋ, ਤੁਸੀਂ ਵੋਟਾਂ ਉਹਨੂੰ ਅੱਗੇ ਪਾਉਣ ਲਈ ਦਿੱਤੀਆਂ ਸੀ ਕਿ ਅਸੈਂਬਲੀ 'ਚ ਕੋਈ ਗੱਲ ਕਰਨ ਲਈ ਦਿੱਤੀਆਂ ਸੀ? ਕੰਮ ਕਰਨ ਨੂੰ ਦਿੰਦੇ ਆ ਨਾ, ਤੇ ਕੀ ਇਹਨਾਂ ਨੂੰ ਪੁੱਛਿਆ ਸੀ ਕਿ ਕੰਮ ਕੀ ਕਰੂੰਗੇ? ਇਨਕਲਾਬ ਆ ਜਾਊਗਾ, ਲੈ ਆ ਗਿਆ ਤੁਹਾਡਾ ਇਨਕਲਾਬ ਤਾਂ। ਤੇ ਉਹ ਇਨਕਲਾਬ ਅਸੀਂ ਰੋਜ਼ ਸੜਕਾਂ ਤੇ, ਸ਼ਹਿਰਾਂ ਤੇ ਵੇਹਦੇ ਫਿਰਦੇ ਆ। ਇੱਕ ਗੱਲ ਧਿਆਨ ਨਾਲ ਸੁਣ ਲਿਓ ਜੇ, ਨਾ ਤਾਂ ਬੀਬੀ ਇੰਦਰਾ ਨੇ ਜਿਵੇਂ ਕਿਹਾ ਸੀ ਗਰੀਬੀ ਹਟਣੀ ਹੈ, ਨਾ ਬਾਦਲਾਂ ਦੇ ਕਹਿਣ ਨੂੰ ਕੈਲੀਫੋਰਨੀਆ ਬਣਨਾ, ਤੇ ਨਾ ਅਮਰਿੰਦਰ ਸਿੰਘ ਦੇ ਗੁਟਕਾ ਸਾਹਿਬ ਨੂੰ ਚੱਕ ਕੇ ਕਹੀ ਨਸ਼ੇ ਹਟਣੇ ਹੈ, ਤੇ ਨਾ ਇਹਨਾਂ ਦੇ ਕਹਿਣ ਤੇ ਇਨਕਲਾਬ ਆਉਣਾ। ਇਹ ਸਾਰਾ ਕੁਝ ਇੱਥੋਂ ਦੇ ਲੋਕ ਕਰ ਸਕਦੇ ਨੇ। ਮੈਂ ਦੁਨੀਆ ਦੇ ਹਰ ਹਿੱਸੇ 'ਚ ਗਿਆ, ਮੈਂ ਤੁਹਾਨੂੰ ਲਿਖ ਕੇ ਦਿੰਦਾ ਕਿ ਇਹੋ ਜਿਹੀ ਧਰਤੀ, ਇਹੋ ਜਿਹੇ ਮਿਹਨਤਕਸ਼ ਲੋਕ ਦੁਨੀਆ 'ਚ ਕਿਤੇ ਨਹੀਂ। ਅਸੀਂ ਮਰ ਪਤਾ ਕਿਉਂ ਰਹੇ ਹਾਂ ਕਿ ਜਿਨ੍ਹਾਂ ਨੂੰ ਅਸੀਂ ਨੀਤੀਆਂ ਬਣਾਉਣ ਲਈ ਭੇਜਦੇ ਹਾਂ ਅਸੈਂਬਲੀ 'ਚ, ਉਹ ਤਾਂ ਆਂਹਦੇ ਮੈਂ ਜੇਪੀਸੀ ਅੱਗੇ ਪੈ ਜਾਊਂਗਾ। ਉਹ ਯਾਰ ਕਦੇ ਪੁੱਛੂਗੇ ਕਿ ਉਹਨੂੰ ਕੋਈ ਕੰਮ ਆਉਂਦਾ ਵੀ ਹੈ? ਮੈਂ ਇਹਨਾਂ ਦੇ ਇੱਕ ਐਮਐਲਏ ਨੂੰ ਪੁੱਛ ਲਿਆ, ਮੈਂ ਕਿਹਾ ਯਾਰ ਤੂੰ ਗੱਲ ਸੁਣ, ਤੂੰ ਆ ਇੱਥੇ ਤੁਰਿਆ ਫਿਰਦਾ ਹੈ, ਤੂੰ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਹੈ, ਉੱਥੇ ਜਾ ਕੇ ਗੱਲ ਕਰ। ਆਂਹਦਾ ਨਹੀਂ ਨਹੀਂ ਭਾਜੀ, ਆ ਜਿਹੜਾ ਤੁਸੀਂ ਕਿਹਾ ਮੈਂ ਇਹ ਨਹੀਂ, ਮੈਂ ਤਾਂ ਐਮਐਲਏ ਹੈ। ਉਹ ਮੈਂ ਕਿਹਾ ਬੰਦਿਆ ਰੱਬ ਦਿਆ, ਇਹਦਾ ਮਤਲਬ ਆਹੀ ਨਿਕਲਦਾ, ਜਿਹੜੇ ਬੰਦਿਆਂ ਨੂੰ ਐਮਐਲਏ ਦੀ ਫੁੱਲ ਫਾਰਮ ਨਹੀਂ ਪਤਾ, ਉਹ ਐਮਐਲਏ ਦੀਆਂ ਜ਼ਿੰਮੇਵਾਰੀਆਂ, ਉਹਦੀਆਂ ਜੋ ਲੋੜਾਂ ਨੇ, ਉਹ ਕਿਵੇਂ ਨਿਭਾ ਦੇਣਗੇ? ਆ ਜਿਹੜੀ ਤੁਹਾਡੀ ਜਗ੍ਹਾ, ਜਿਵੇਂ ਭਾਈ ਸਾਹਿਬ ਨੇ ਕਿਹਾ ਬਾਰਾਂ ਸਾਲ, ਜਿਹੜੇ ਬੇਸਿਕ ਗੱਲ ਕਰ ਲਓ, ਬਾਕੀ ਗੱਲਾਂ ਮੈਂ ਕਿਉਂਕਿ ਤੁਹਾਡੇ ਨਾਲ ਉਹ ਗੱਲਾਂ ਕਰ ਰਿਹਾ ਜਿਹੜੀਆਂ ਤੁਹਾਨੂੰ ਨਹੀਂ ਪਤਾ। ਪ੍ਰੈਸ ਨਾਲ ਤੁਹਾਡੀਆਂ ਗੱਲਾਂ ਕਰਾਂਗੇ ਤਾਂ ਜੋ ਦੁਨੀਆ ਨੂੰ ਪਤਾ ਲੱਗੇ ਕਿ ਤੁਹਾਡਾ ਮਸਲਾ ਕੀ ਹੈ ਤੇ ਇਹਦਾ ਹੱਲ ਕਿਵੇਂ ਹੋ ਸਕਦਾ ਹੈ। ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨ ਵਾਲੀ ਹੈ, ਸਿਰਫ ਇੱਕ ਗੱਲ, ਕਿ ਜਦੋਂ ਵੋਟ ਪਾਉਣੀ ਹੁੰਦੀ ਹੈ ਨਾ, ਉਦੋਂ ਜਿੰਦਾਬਾਦ ਮੁਰਦਾਬਾਦ ਚ ਨਾ ਜਾਇਆ ਕਰੋ, ਨਾ ਹੀ ਉਦੋਂ ਇਹ ਸਿੱਖ ਹੈ ਤੇ ਮੈਂ ਹਿੰਦੂ ਹਾਂ, ਪਲੀਜ਼ ਵੰਡੇ ਨਾ ਜਾਓ।
ਬੋਲੇ ਸੋ ਨਿਹਾਲ।
ਆ ਹੁਣੇ ਜੇ ਟਰੰਪ ਚੁਣਿਆ ਸੀ ਇਹਨਾਂ ਨੇ, ਕਿਵੇਂ ਬਣਿਆ ਸੀ ਉਹ? ਤਿੰਨ ਵਾਰੀ ਅਮਰੀਕਾ ਦੀਆਂ ਪਾਲਿਸੀਆਂ ਕੀ ਹੋਣਗੀਆਂ, ਉਹ ਟੀਵੀ ਦੇ ਉੱਤੇ ਡਿਸਕਸ਼ਨ ਹੋਈ ਹੈ ਕਮਲਾ ਹੈਰਿਸ ਤੇ ਡੋਨਲਡ ਟਰੰਪ ਦੀ, ਕਿ ਮੇਰੀ ਫੋਰਨ ਪਾਲਿਸੀ ਆ ਹੋਊਗੀ, ਆਰਥਿਕਤਾ ਐ ਬੈਟਰ ਹੋਊਗੀ, ਰੈਵਨਿਊ ਐ ਬੈਟਰ ਹੋਊਗਾ, ਡਿਫੈਂਸ ਆ ਹੋਊਗਾ। ਮੈਨੂੰ ਕਦੇ ਵੀ ਦੱਸਿਓ ਜੇ ਕਿਤੇ ਅਸੀਂ ਆਪਦੇ ਮੁੱਖ ਮੰਤਰੀਆਂ ਤੋਂ ਆਹ ਗੱਲ ਪੁੱਛੀ ਹੈ? ਕਿੱਕਲੀ ਕਲੀਰ ਦੀ ਪੱਗ ਪਤਾ ਨਹੀਂ ਕਿਹੜੇ ਵੀਰ ਦੀ ਤੇ ਜਾ ਕੇ ਮੁੱਖ ਮੰਤਰੀ ਬਣਾਤਾ। ਇਹ ਕਹਿੰਦਾ ਖੁੰਡਾ ਲੈ ਕੇ ਆਓ। ਆ ਸਾਡਾ ਇੱਕ ਇਹ ਤੋਂ ਪਹਿਲਾਂ ਵਾਲਾ ਸੀ, ਆਂਹਦਾ ਮੈਂ ਮੰਜੀ ਬੁਣ ਲੈਣਾ, ਫੇਰ ਆਂਹਦਾ ਮੈਂ ਬੱਕਰੀ ਚੋ ਲੈਣਾ, ਆ ਹੁਣ ਵਾਲਾ ਆਂਹਦਾ ਮੈਂ ਖੋਖੇ 'ਚ ਪੈਂਚਰ ਲਾ ਲੈਣਾ। ਲੈ ਮੈਂ ਤੁਹਾਨੂੰ ਦੱਸਾਂ, ਜੇ ਤੁਸੀਂ ਵਾਕਿਆ ਹੀ ਪੰਜਾਬੀ ਹੋ ਤਾਂ ਇਹਨਾਂ ਨੂੰ ਇਸੇ ਕੰਮ ਤੇ ਲਾਉਣਾ ਇਸ ਤੋਂ ਬਾਅਦ। ਜੇ ਨਹੀਂ ਲਾਇਆ ਤਾਂ ਫਿਰ ਤੁਸੀਂ ਜੀਰੇ ਵਾਲੇ।
ਪਰਸੋਂ ਅਸੀਂ ਫੌਗਿੰਗ ਮਸ਼ੀਨਾਂ ਲਿੱਤੀਆਂ, ਕੋਈ ਤਿੰਨ ਸੌ ਫੌਗਿੰਗ ਮਸ਼ੀਨ ਲੈ ਲਈ ਹੈ ਤੇ ਹੁਣ ਯੂਥ ਅਕਾਲੀ ਦਲ ਦੀ ਡਿਊਟੀ ਲਾਈ ਹੈ ਕਿ ਹਰ ਰੋਜ਼ ਅਗਲੇ ਮਹੀਨੇ ਵਾਸਤੇ ਉਹਨਾਂ ਪਿੰਡਾਂ ਵਿੱਚ ਮੱਛਰ ਮਾਰਨ ਵਾਲੀ ਉਹ ਸਾਰੀ ਸਪਰੇਅ ਪੂਰੇ ਪਿੰਡ 'ਚ ਲਗਾਤਾਰ ਇੱਕ ਮਹੀਨੇ ਦੀ ਸੇਵਾ ਸਾਰੇ ਉਹ ਪਿੰਡਾਂ ਵਿੱਚ ਅਸੀਂ ਕੀਤੀ ਜਾਊਗੀ। ਮਤਲਬ ਦੋ ਤਿੰਨ ਦਿਨਾਂ ਤੋਂ ਸ਼ੁਰੂ ਹੋ ਜਾਊਗੀ ਜਿਹੜੀ ਫੌਗਿੰਗ ਦੀ। ਤੇ ਬਾਕੀ ਅਸੀਂ ਡਾਕਟਰਾਂ ਦੀ ਇੱਕ ਸਵਾ ਸੌ ਟੀਮ ਤਿਆਰ ਕਰ ਲਈ ਹੈ ਤੇ ਉਹ ਡਾਕਟਰਾਂ ਦੀ ਉਹਨਾਂ ਪਿੰਡਾਂ 'ਚ ਕੈਂਪ ਲਾਉਣਗੇ ਇੱਕ ਮਹੀਨਾ ਪੂਰਾ, ਕਿਉਂਕਿ ਹੁਣ ਪਾਣੀ ਜਦੋਂ ਥੱਲੇ ਚਲਾ ਗਿਆ, ਅਸਲੀ ਸੇਵਾ ਹੁਣ ਹੁਣ ਸ਼ੁਰੂ ਹੋ ਰਹੀ ਹੈ, ਕਿਉਂਕਿ ਉਦੋਂ ਤਾਂ ਨੁਕਸਾਨ ਹੋ ਗਿਆ, ਪਰ ਹੁਣ ਆਪਾਂ ਸਾਰਿਆਂ ਨੇ ਮਦਦ ਕਰਨੀ ਹੈ। ਪਰ ਮੈਨੂੰ ਦੁੱਖ ਇਸ ਗੱਲ ਦਾ ਯਾਰ, ਦੇਖੋ ਪੰਜਾਬੀ ਖਾਲਸਾ ਜੀ, ਤੁਸੀਂ ਹਿੰਦੁਸਤਾਨ 'ਚ ਜਿੱਥੇ ਕਿਸੇ ਮੁਸ਼ਕਲ ਆਉਂਦੀ ਨਾ, ਸਭ ਤੋਂ ਪਹਿਲੇ ਆਪਾਂ ਚਲੇ ਜਾਂਦੇ ਹਾਂ। ਹੁਣ ਗੁਜਰਾਤ ਵਿੱਚ ਭੁਚਾਲ ਆਇਆ ਸੀ, ਆਪਣੇ ਲੋਕ ਇੱਥੋਂ ਉੱਥੇ ਲੰਗਰ ਲੈ ਕੇ ਗਏ, ਘਰ ਬਣਾਉਣ ਵਾਸਤੇ ਸੇਵਾ ਲਿੱਤੀ, ਸਾਰੇ ਕਿਤੇ ਗਏ। ਤਾਮਿਲਨਾਡੂ ਸੁਨਾਮੀ ਆਈ, ਆਪਣੇ ਇੱਥੋਂ ਗਏ ਲੋਕ। ਜਦੋਂ ਸਾਡੇ ਤੇ ਆਪਣੇ ਵਿਪਤਾ ਪਈ ਆ, ਕੋਈ ਨਹੀਂ ਖੜਾ ਤੁਹਾਡੇ ਨਾਲ। ਕਿਸੇ ਦੇਸ਼ ਦੀ ਨਾ ਸੈਂਟਰ ਸਰਕਾਰ, ਨਾ ਸੂਬਾ ਸਰਕਾਰ, ਨਾ ਕਿਸੇ ਸੂਬੇ ਦੀ ਸਰਕਾਰ, ਨਾ ਕੋਈ ਸੂਬੇ ਕਿਸੇ ਹੋਰ ਸੂਬੇ ਤੇ ਕੋਈ ਲੋਕ ਆਏ ਤੁਹਾਡੀ ਸਾਥ ਦੇਣ ਵਾਸਤੇ, ਤੇ ਆਪਾਂ ਹਰ ਵਾਸਤੇ ਖੜਦੇ ਹਾਂ। ਆਹ ਫਰਕ ਹੈ, ਆਹ ਗੁਰੂ ਮਹਾਰਾਜ ਦੀ ਬਖਸ਼ਿਸ਼ ਆਪਾਂ ਨੂੰ ਆ। ਦੇਖੋ ਆਪ ਕਿੱਡਾ ਵੱਡਾ ਤੇ ਮੈਂ ਧੰਨਵਾਦ ਕਰਦਾ ਆਪਣੀ ਕੌਮ ਤੇ ਜਿਨ੍ਹਾਂ ਨੇ ਆਪ ਆਪਣੀ ਸੇਵਾ ਕੀਤੀ। ਜਿਹੜੇ ਇਲਾਕਿਆਂ 'ਚ ਨੁਕਸਾਨ ਨਹੀਂ ਸੀ, ਸਾਰੇ ਆਪਣੇ ਕੋਈ ਕਣਕ ਲੈ ਕੇ ਜਾ ਰਿਹਾ ਸੀ, ਕੋਈ ਰਾਸ਼ਨ ਲੈ ਕੇ ਜਾ ਰਿਹਾ ਸੀ, ਆਪ ਟਰਾਲ ਆਪ ਮੁਹਾਰੇ ਟਰਾਲੀਆਂ ਤੇ ਉੱਥੇ ਗਏ ਹੈ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਸਪਿਰਿਟ ਆ, ਆਪਾਂ ਆਪਣੇ ਪੈਰਾਂ ਤੇ ਖੜਨ ਨੂੰ ਲੋੜ ਵੀ ਨਹੀਂ, ਆਪਣੇ ਆਪਾਂ ਇੰਨੇ ਤਗੜੇ ਆ, ਆਪਾਂ ਆਪਣੇ ਪੈਰਾਂ ਤੇ ਖੜੇ ਆਪ ਹੀ ਹੋਣਾ ਤੇ ਭਾਵੇਂ ਜੋ ਮਰਜ਼ੀ ਹੋ ਜੇ। ਤੁਸੀਂ ਦੇਖ ਲਓ, ਮੈਂ ਇੱਕ ਗੱਲ ਕਰ ਰਿਹਾ ਸੀ, ਹਰਿਆਣਾ ਵਾਲੇ ਰੋਜ਼ ਰੌਲਾ ਪਾਉਂਦੇ, ਪਾਣੀ ਸਾਨੂੰ ਦਿਓ, ਪਾਣੀ ਸਾਡਾ ਲੈ ਗਏ, ਰਾਜਸਥਾਨ ਵਾਲੇ ਅੱਧਾ ਪਾਣੀ ਲੈ ਗਏ। ਜਦੋਂ ਪਾਣੀ ਨਾਲ ਤਬਾਹੀ ਹੋਈ, ਇੱਕ ਰੁਪਈਏ ਦੀ ਮਦਦ ਨਹੀਂ ਕੀਤੀ। ਲੈਣ ਵਾਸਤੇ ਸਭ ਖੋਹਣ ਵਾਸਤੇ ਆਪਣਾ ਤਿਆਰ ਤਿਆਰ ਹੈ, ਪਰ ਜਦੋਂ ਜ਼ਰੂਰਤ ਹੈ ਉਦੋਂ ਤੁਹਾਡਾ ਸਾਥ ਨਹੀਂ ਦਿੱਤਾ। ਇਸ ਕਰਕੇ ਜੇ ਪੰਜਾਬ ਨੂੰ ਬਚਾਉਣਾ, ਆਪਣੇ ਆਪ ਹੀ ਤਕੜਾ ਹੋਣਾ ਪੈਣਾ, ਆਪਣੇ ਆਪ ਹੀ ਤਕੜਾ ਹੋਣਾ ਪੈਣਾ। ਆ ਦਿੱਲੀ ਵਾਲੀਆਂ ਪਾਰਟੀਆਂ ਸਾਰੀਆਂ ਇੱਥੇ ਲੁੱਟਣ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ। ਤੋ ਇਸ ਕਰਕੇ ਮੈਂ ਧੰਨਵਾਦ ਕਰਦਾ ਸਾਰੀ ਲੀਡਰਸ਼ਿਪ ਦਾ। ਤੁਸੀਂ ਅੱਜ ਮੁਕਤਸਰ ਜ਼ਿਲ੍ਹੇ ਤਰਫੋਂ ਆਪਾਂ ਇੱਥੋਂ ਆਪਾਂ ਸੌ ਟਰੱਕ ਦੇਖੋ ਭਰਿਆ ਪਿਆ, ਡੱਟੇ ਟਰੱਕ ਹੈ। ਆਪਾਂ ਹੁਣ ਜਿਹੜੇ ਯੂਥ ਮੁੰਡੇ ਦੇ ਡਿਊਟੀ ਲਾਈ ਹੈ ਸਾਰੇ, ਕਿ ਹੁਣ ਉਹਨਾਂ ਪਿੰਡਾਂ ਜਾ ਕੇ ਪਿੰਡ ਪਿੰਡ ਵਿੱਚ ਅਸੀਂ ਡਿਸਟ੍ਰੀਬਿਊਸ਼ਨ ਕਰਾਂਗੇ।
ਕਿ ਇਹ ਜੀ ਹਲਕੀ ਗੱਲ ਕਰਨੀ, ਜਦ ਸਾਰਾ ਪੰਜਾਬ ਮਰ ਰਿਹਾ ਫਲੱਡਾਂ ਦੇ ਵਿੱਚ, ਤਾਂ ਇਹਨਾਂ ਨੂੰ ਹੋਰ ਕੁਝ ਸੁੱਝਿਆ ਨਹੀਂ। ਔਰ ਇਸ ਦਾ ਜਵਾਬ ਮੈਂ ਇਹ ਦੇਣਾ ਚਾਹੁੰਦੀ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਨਾ ਸਾਡੇ ਪਰਿਵਾਰ ਨੂੰ ਪੈਂਦਾ, ਕਿਉਂਕਿ ਜਿਸ ਪਰਿਵਾਰ ਨੂੰ ਗੁਰੂ ਦਸਵੇਂ ਪਾਤਸ਼ਾਹ ਦੀ ਔਰ ਛੇਵੇਂ ਪਾਤਸ਼ਾਹ ਦੀ ਮਿਹਰ ਹੋਈ ਹੋਏ, ਉਹਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ, ਨਾ ਸਾਨੂੰ ਕਿਸੇ ਦੀ ਕੋਈ ਟਿੱਪਣੀ ਦੀ ਕੋਈ ਫਰਕ ਪੈਂਦਾ। ਕਹਿੰਦੇ ਸੀ ਕਿ ਝੰਡਾ ਲਹਿਰਾ ਰਿਹਾ ਹੈ ਅਹਿਮਦ ਸ਼ਾਹ ਅਬਦਾਲੀ ਦਾ ਮੋਤੀ ਬਾਗ ਪੈਲੇਸ ਦੇ ਵਿੱਚ। ਮੈਂ ਇੰਨਾ ਕਹਿਣਾ ਚਾਹੁੰਦੀ ਹਾਂ, ਮਾਨ ਸਾਹਿਬ, ਫੈਕਟ ਆਪਣੇ ਦੇਖ ਲਿਆ ਕਰੋ, ਕੋਈ ਉੱਥੇ ਝੰਡਾ ਹੈ ਨਹੀਂ। ਝੰਡਾ ਹੈ ਉਹ ਵੀ ਜਿਹੜਾ ਨਿਸ਼ਾਨ ਸਾਹਿਬ ਦਸਵੇਂ ਪਾਤਸ਼ਾਹ ਦਾ ਸੀ, ਜਿਹੜਾ ਉਹਨਾਂ ਨੇ ਆਪ ਭੇਜਿਆ ਇੱਕ ਹੁਕਮਨਾਮਾ ਲਿਖ ਕੇ, ਤੇਰਾ ਘਰ ਮੇਰਾ ਅਸਹਿ, ਔਰ ਜਿਨ੍ਹਾਂ ਨੇ ਵਰ ਦਿੱਤਾ, ਜਿਨ੍ਹਾਂ ਦੀ ਬਦੌਲਤ ਘਰ ਬਸ ਰਿਹਾ, ਉਹ ਨਿਸ਼ਾਨ ਸਾਹਿਬ ਜ਼ਰੂਰ ਹੈਗਾ। ਸਭ ਤੋਂ ਉੱਪਰ ਮੋਤੀ ਬਾਗ ਦੇ ਗੁਰਦੁਆਰੇ ਦੇ ਵਿੱਚ, ਸਾਡੇ ਸਭ ਤੋਂ ਉੱਪਰ ਘਰ ਦੇ ਉੱਪਰ ਇੱਕ ਕਮਰਾ ਹੈ ਜਿੱਥੇ ਗੁਰਦੁਆਰਾ ਗ੍ਰੰਥ ਸਾਹਿਬ ਨੇ, ਸ਼ਸਤਰ ਨੇ ਔਰ ਉਹ ਨਿਸ਼ਾਨ ਸਾਹਿਬ ਨੇ, ਉਹ ਜ਼ਰੂਰ ਝੂਲ ਰਹੇ ਨੇ।
ਇਸ ਤਰ੍ਹਾਂ ਨਿੱਜੀ ਟਿੱਪਣੀ ਕਿਸ ਤਰ੍ਹਾਂ ਵਾਜਬ ਸਮਝਦੇ ਹੋ?
ਦੇਖੋ, ਇਹਦੇ ਉੱਤੇ ਮੈਂ ਨਹੀਂ ਕਰ ਕਹਿਣਾ ਚਾਹੁੰਦੀ ਕੁਝ। ਮੈਂ ਇੰਨਾ ਸਮਝਦੀ ਹਾਂ ਕਿ ਪਹਿਲੇ ਆਪਣੀ ਜ਼ਿੰਮੇਵਾਰੀ ਸਾਂਭੋ ਸਾਰੇ ਜਣੇ, ਜੋ ਲੋਕਾਂ ਦੀ ਪੀੜਾ ਉਹਨਾਂ ਨੂੰ ਸਮਝੋ ਔਰ ਇਹ ਫਾਲਤੂ ਗੱਲਾਂ ਨੂੰ ਬੰਦ ਕਰੋ।